ਕੀ, ਕੌਣ ਬੋਲਦਾ?
ਮੈਂ ਕਿਹਾ ਬਾਹਰੋਂ ਗੱਲ ਕਰਦਾ, ਫੋਨ 'ਚ ਨਿਗਾਹ ਮਾਰ ਲਾ, ਕੋਈ ਚਾਚੇ ਦਾ, ਤਾਏ ਦਾ, ਭੂਆ ਦਾ, ਮਾਸੀ ਦਾ।
ਕਿਹੜਾ ਹੈਗਾ?
ਦੇਖ ਲਓ, ਨਿਗਾਹ ਮਾਰ ਲਾ। ਹੁਣ ਆਪਣੇ ਕੋਲ ਤੇ ਆਪਣਾ ਈ ਕਰਦਾ, ਗੈਰ ਥੋੜ੍ਹਾ ਕਰਦਾ ਕਿਸੇ ਕੋਲ ਕਾਲ।
ਗੱਗੀ ਬੋਲਦਾ ਐ?
ਜੱਗੀ ਕੀ ਲੱਗਦਾ ਆਪਣਾ?
ਉਹਨਾਂ ਵਾਲਾ, ਬੱਲੂਕੇ ਵਾਲਾ?
ਹਾਂਜੀ, ਹਾਂਜੀ।
ਗੱਗੀ ਐ?
ਹਾਂਜੀ, ਹਾਂਜੀ, ਜੱਗੀ ਬੋਲਦਾ ਭਾਜੀ।
ਅੱਛਾ, ਓ ਕਿਵੇਂ ਐ, ਠੀਕ ਐ?
ਮੈਂ ਕਿਹਾ ਸਭ ਵਧੀਆ, ਕੀ ਗੱਲ ਭਰਾਵਾਂ ਨੂੰ ਭੁਲਾ ਤਾ ਜਮਾਂ ਚ ਪੰਜਾਬ 'ਚ ਰਹਿ ਕੇ?
ਓ ਨਾ ਨਾ, ਭੁਲਾਇਆ ਕਿੱਥੇ ਆ, ਮੈਂ ਤਾਂ ਯਾਰ ਤੇਰਾ ਨੰਬਰ ਈ ਬੜਾ ਭਾਲਿਆ, ਮੈਂ ਤਾਂ ਤੇਰੀ ਆਈਡੀ ਭਾਲੀ, ਨਾ ਮੈਨੂੰ ਆਈਡੀ ਥਿਆਈ ਤੇਰੀ।
ਕਿਉਂ, ਤੂੰ ਨੰਬਰ ਲੈ ਲੈਂਦਾ ਕਿਸੇ ਕੋਲ, ਉਹਨਾਂ ਘਰੋਂ ਲੈ ਲੈਂਦਾ ਨੰਬਰ।
ਉਹ ਨੰਬਰ ਲੈ, ਉਹ ਸੋਡੇ ਵਾਲੇ ਉਹ ਤਾਂ ਬਠਿੰਡੇ ਰਹਿਣ ਲੱਗ ਗਏ।
ਬਠਿੰਡੇ ਤੇ ਉਹਨਾਂ ਕੋਲ ਨੰਬਰ ਕੋਈ ਨਹੀਂ ਉਹਨਾਂ ਕੋਲ ਤੇਰਾ?
ਨਾ, ਮੇਰੇ ਕੋਲ ਤਾਂ ਨੰਬਰ ਈ ਹੈ ਨਹੀਂ ਸੀਗਾ। ਹੋਰ ਸੁਣਾ।
ਹੋਰ ਸੁਣਾਓ, ਸਿਹਤਾਂ ਤਬੀਅਤਾਂ ਠੀਕ?
ਘੈਂਟ ਆ, ਘੈਂਟ ਆ, ਵਧੀਆ, ਵਧੀਆ ਜਮਾਂ। ਹੋਰ ਸੁਣਾ।
ਸਿਹਤਾਂ ਤਬੀਅਤਾਂ ਠੀਕ ਨੇ?
ਹਾਂ ਹਾਂ, ਵਧੀਆ ਵਧੀਆ। ਤੇਰਾ ਕਿਵੇਂ ਚੱਲੀ ਜਾਂਦਾ ਕੰਮ ਕਾਰ?
ਮੈਂ ਕਿਹਾ ਕੰਮ ਕਾਰ ਵਧੀਆ, ਬਾਬੇ ਦੀ ਕਿਰਪਾ, ਚੜ੍ਹਦੀ ਕਲਾ, ਭਰਾ ਦੀ ਦੁਆ ਹੋਣੀ ਚਾਹੀਦੀ ਐ, ਮੈਂ ਕਿਹਾ।
ਹਾਂ, ਵਧੀਆ, ਵਧੀਆ, ਵਧੀਆ। ਹੋਰ ਉਹ ਦੂਜਾ ਕਿਵੇਂ ਤੇਰੇ ਨਾਲ ਦਾ, ਉਹ ਮਿੰਟਾ ਕਿਵੇਂ, ਠੀਕ ਐ?
ਮਿੰਟਾ ਸਭ ਵਧੀਆ, ਤੁਸੀਂ ਸੁਣਾਓ, ਸਿਹਤਾਂ ਤਬੀਅਤਾਂ ਠੀਕ ਨੇ ਤੁਹਾਡੀਆਂ?
ਹਾਂ ਹਾਂ, ਵਧੀਆ, ਵਧੀਆ, ਵਧੀਆ। ਕੀ ਕਰਦੇ ਹੁੰਦੇ ਆ ਫਿਰ ਅੱਜ ਕੱਲ੍ਹ ਉੱਥੇ?
ਅੱਜ ਕੱਲ੍ਹ ਗੱਡੀ ਚਲਾਈ ਜਾਂਦੇ, ਨਾਲੇ ਕੰਪਨੀ 'ਚ ਵੀ ਲੱਗੇ ਹੋਏ ਆ, ਵਧੀਆ ਕੰਮ ਚੱਲ ਗਿਆ, ਪੱਕਾ ਹੋ ਗਿਆ ਮੈਂ ਹੁਣ।
ਅੱਛਾ।
ਹਾਂਜੀ, ਹੋਰ ਤੁਸੀਂ ਸੁਣਾਓ ਕਿੱਦਾਂ?
ਉਹ ਜਿਹੜੀ PR ਕਹਿੰਦੇ ਹੁੰਦੇ, ਉਹ ਮਿਲ ਗਈ?
ਹਾਂਜੀ, ਉਹ ਮਿਲ ਗਈ PR।
ਅੱਛਾ।
ਹਾਂਜੀ ਵੀਰੇ, PR ਲੱਭ ਗਈ, ਪੱਕੇ ਹੋ ਗਏ ਆ, ਸੈਟਲ ਹੋ ਗਏ ਆ।
ਵਧੀਆ ਵਧੀਆ, ਵਧਾਈਆਂ ਫਿਰ ਤਾਂ ਯਾਰ ਤੈਨੂੰ।
ਹਾਂਜੀ, ਵਧਾਈਆਂ ਤੁਹਾਨੂੰ ਵੀ ਹੋਣ।
ਤੇ ਉਹ ਆਪਣਾ ਕੀ ਕਹਿੰਦੇ ਹੁੰਦੇ ਹੈਗੇ, ਇਹਦੇ 'ਚ ਹੁਣ ਕਿੰਨੇ ਕੁ, ਇੱਧਰ ਕਿੰਨੇ ਕੁ ਬਣ ਜਾਂਦੇ ਹੈਗੇ ਰੁਪਈਏ? ਹੈਲੋ, ਹੈਲੋ।
ਲੱਖ ਡੇਢ, ਲੱਖ ਡੇਢ ਬਣ ਜਾਂਦਾ ਮੈਂ ਕਿਹਾ ਇੰਡੀਆ।
ਬਣ ਜਾਂਦਾ ਇੱਧਰ?
ਪਾਣੀ ਕੱਢ ਕੇ।
ਮੇਰਾ ਵੀ ਲਵਾ ਖਾਂ ਯਾਰ, ਕਰ ਖਾਂ ਕਿਸ ਹਿਸਾਬ ਨਾਲ। ਮੈਂ ਤਾਂ ਸਾਰੇ ਉਦੋਂ ਮੈਂ ਕਾਗਜ਼ ਪੱਤਰ ਪੂਰੇ ਕਰ ਲਏ ਸੀਗੇ, ਮੁੜ ਕੇ ਜੋ ਆਪਾਂ ਨਹੀਂ ਤੈਨੂੰ ਉੱਥੇ ਟੱਕਰੇ ਸੀਗੇ, ਆਪਾਂ ਕਿਰਾਂ ਆ ਕੀ ਕਹਿੰਦੇ ਹੁੰਦੇ ਕਿ ਉੱਥੇ ਬਰਨਾਲੇ ਗਏ ਸੀ ਇਕੱਠੇ।
ਹਾਂ, ਬਰਨਾਲੇ।
ਉਦੋਂ ਨਹੀਂ ਤੈਨੂੰ ਮੈਂ ਕਿਹਾ ਸੀਗਾ, ਮੈਂ ਯਾਰ ਮੇਰਾ ਲਵਾ ਦੇ, ਮੁੜ ਕੇ ਕਿਸੇ ਉਹ ਲਵਾਇਆ ਨਹੀਂ, ਮੁੜ ਕੇ ਆਪਣਾ ਰਿਸ਼ਤੇਦਾਰ ਕਹਿੰਦਾ ਸੀ, ਕਹਿੰਦਾ ਭੇਜ ਦਾਂਗੇ, ਕਹਿੰਦਾ।
ਉਹ ਮੈਂ ਤੁਹਾਨੂੰ ਉੱਥੇ ਕੰਮ ਪਰੋਂ ਫੋਨ ਕੀਤਾ ਵਾ, ਏਜੰਟ ਨਾ ਮੇਰੇ ਜਾਣਨ ਵਾਲਾ ਬਣ ਗਿਆ ਵਾ, ਭਰਾ ਬਣ ਗਿਆ, ਉਹਦੇ ਨਾਲ ਭਰਾ ਵਾਲੀ ਗੱਲ ਬਣ ਗਈ ਆਪਣੀ।
ਹਾਂ।
ਤੇ ਉਹਦੇ ਨਾਲੋਂ ਆਪਾਂ ਯਾਨੀ ਕਿ ਤੁਹਾਡਾ ਕੰਮ ਕੁੰਮ ਕਰਵਾ ਦਿਆਂਗੇ ਤੇ ਪੈਸਿਆਂ ਦੀ ਕੋਈ ਲੋੜ ਨਹੀਂ, ਜਿੰਨੇ ਤੇਰੇ ਕੋਲ ਹੋਣਗੇ ਇੰਨੇ ਦੇ ਦੀਂ, ਬਾਕੀ ਆਪੇ ਮੈਂ ਏਜੰਟ ਨਾਲ ਘਾਟਾ ਵਾਧਾ ਕਰ ਲੂੰਗਾ, ਠੀਕ ਆ?
ਉੱਥੇ ਆਪਣਾ ਜੇ ਮੈਂ ਤਾਂ ਇਹ ਸੋਚਦਾ ਸੀਗਾ ਵੀ ਚੱਲ ਜਿਹੜੇ ਕੋਈ ਆਪਾਂ ਕੇਰਾਂ ਇੱਧਰੋਂ ਦੇ ਕੇ ਬਾਅਦ ਚ ਉੱਥੇ ਆ ਜਾਂਗੇ, ਉੱਥੇ ਆ ਕੇ ਵੀ ਚੱਲ ਆਪਾਂ ਉੱਥੇ ਕੰਮ ਕੁੰਮ ਚ ਕਟਵਾ ਦਈਏ, ਐਂ ਹੋ ਜੇ।
ਮੇਰੀ ਗੱਲ ਤੇ ਸੁਣ ਲਓ, ਜਿੰਨੇ ਕੁ ਤੁਹਾਡੇ ਕੋਲ ਹੋਣਗੇ ਵੀਰੇ, ਇੰਨੇ ਕੁ ਦੇ ਦੀਂ। ਬਾਕੀ ਮੈਂ ਆਪਣੀ ਜੇਬੋਂ ਜਮ੍ਹਾਂ ਕਰ ਦਿਆਂਗਾ, ਇੱਥੇ ਬਾਹਰ ਆ ਕੇ ਕੰਮ ਕਰਦਾ ਰਹੀਂ ਤੇ ਦਿੰਦਾ ਰਹੀਂ ਥੋੜ੍ਹੇ ਥੋੜ੍ਹੇ ਕਰਕੇ। ਹੋਰ ਦੱਸ।
ਆਏ ਹਾਏ, ਜਿਉਂਦਾ ਰਹਿ ਯਾਰ। ਮੈਂ ਤਾਂ ਅੱਗੇ ਗੱਲ ਭੈਣ ਦੇ ਨਾਲ, ਹੁਣ ਤਾਂ ਰਿਸ਼ਤੇਦਾਰ ਤਾਂ ਜਮੇ ਹੀ ਨਹੀਂ ਆਪਾਂ ਨੂੰ ਉਹ ਕਰਦੇ ਯਾਰ। ਜਿੰਨਾ ਮੈਂ ਕਿਹਾ ਅੱਗੇ ਆਪਣੇ ਉਹ ਦੋਨੇ ਗਏ ਵੇ ਅੱਗੇ ਭੈਣ ਦੇ ਨਾਲ, ਉਹਨਾਂ ਨੂੰ ਮੈਂ ਕਿਹਾ ਸੀ ਮੈਨੂੰ ਉਹ ਕਰ ਦਿਓ ਹੱਲ।
ਮੇਰੀ ਗੱਲ ਤਾਂ ਸੁਣ ਲਓ।
ਹਾਂ।
ਕੰਪਨੀ 'ਚ ਬੰਦਿਆਂ ਨੂੰ ਲੋੜ, ਬੰਦਿਆਂ ਦੀ ਯਾਨੀ ਕਿ ਕੰਪਨੀ 'ਚ ਲੋੜ ਹੈਗੀ ਆ ਤੇ ਕੋਈ ਗੱਲ ਨਹੀਂ, ਜਿੱਦਾਂ ਤੁਸੀਂ ਕਹੋਗੇ ਆਪਾਂ ਕਰ ਲਾਂਗੇ। ਤੇ ਪਾਸਪੋਰਟ ਵਗੈਰਾ ਬਣਿਆ ਹੋਇਆ ਤੁਹਾਡਾ ਆਪਣਾ?
ਹਾਂ, ਬਣਿਆ ਹੋਇਆ ਹੈਗਾ। ਉਦੋਂ ਮੈਂ ਕਰਦਾ ਤਾਂ ਸੀਗਾ ਜਦੋਂ ਤੂੰ ਇੱਥੋਂ ਗਿਆ ਹੈਗਾ, ਤੇ ਉਦੋਂ ਮੇਰਾ ਬਣਿਆ ਹੋਇਆ ਸੀ, ਮੈਂ ਉਦੋਂ ਟਰਾਈ ਕਰੀ ਜਾਂਦਾ ਸੀ।
ਏਦਾਂ ਕਰੋ, ਕਾਗਜ਼ ਪੱਤਿਆਂ ਦੇ ਨਾ ਫੋਟੋ ਮੈਨੂੰ ਭੇਜੋ, ਪਾਸਪੋਰਟ ਦੀਆਂ, ਆਧਾਰ ਕਾਰਡ ਦੀਆਂ, ਸਾਰੇ ਨਾ।
ਹਾਂ।
ਡਿਟੇਲ ਮੈਨੂੰ WhatsApp ਕਰੋ, ਮੈਂ ਨਾ ਏਜੰਟ ਨੂੰ ਭੇਜ ਕੇ ਚੈੱਕ ਕਰਵਾ ਕੇ ਮੈਂ ਹੁਣੇ ਤੁਹਾਨੂੰ ਦੱਸ ਦਿੰਦਾ। ਹੋਰ
ਹਾਂ, ਵਧੀਆ, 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 ਵਧੀਆ। ਸੁਣਾ, ਮੈਂ ਤਾਂ ਅੱਗੇ ਉਡੀਕੀ ਜਾਂਦਾ, ਮੈਂ ਕਿਹਾ ਯਾਰ ਫੋਨ ਬੰਦ, ਮੈਨੂੰ ਤਾਂ ਤੇਰੀ ਆਈਡੀ ਊਈਡੀ ਵੀ ਨਹੀਂ ਲੱਭੀ ਮੈਨੂੰ। ਕਿ ਆਈਡੀ ਚਲਾਉਣਾ ਹੁੰਦਾ ਹੈਗਾ ਕੋਈ?
ਓ ਯਾਰ, ਨੰਬਰ ਮੇਰਾ ਪੱਕਾ, ਤੁਹਾਨੂੰ ਮੈਂ ਪੱਕੇ ਨੰਬਰ ਤੋਂ ਨਾ ਕਾਲ ਕਰਦਾ ਵਾਂ, 1 ਮਿੰਟ ਰੁਕੋ, ਉਹ ਨੰਬਰ ਮੇਰਾ ਚੱਲਦਾ ਵਾ ਤੇ ਉਹ ਸੇਵ ਕਰ ਲਿਆ ਜੇ।
ਬਸ ਠੀਕ ਹੈ, ਚੰਗਾ, ਠੀਕ। ਹੈਲੋ, ਹੈਲੋ।
ਇਹ ਨੰਬਰ ਮੇਰਾ ਪੱਕਾ।
ਅੱਛਾ, ਆਹ ਪੱਕਾ ਨੰਬਰ ਹੈ?
ਹਾਂ, 606 ਵਾਲਾ ਹੈ, 06 ਵਾਲਾ ਨਹੀਂ, ਲਾਸਟ।
ਹਾਂ, ਹਾਂ, ਹਾਂ।
ਇਹ ਚੱਲਦਾ ਮੇਰਾ।
ਬਸ ਠੀਕ ਹੈਗਾ। ਮੈਂ ਤਾਂ ਅੱਗੇ ਤੈਨੂੰ ਮੈਂ ਇਹ ਸੇਵ ਕਰ ਲਾਂ, ਪੱਕਾ ਹੈਗਾ ਇਹ?
ਹਾਂ, ਇਹ ਪੱਕਾ ਚੱਲਦਾ ਵਾ।
ਬਸ ਠੀਕ ਹੈਗਾ। ਹੋਰ ਫਿਰ ਸੁਣਾ, ਠੀਕ ਠਾਕ ਆ ਸਾਰੇ ਇੱਧਰ? ਤੇਰੇ ਮੰਮੀ ਡੈਡੀ ਵਰਗੇ, ਉਹ ਤਾਂ ਇੱਥੇ ਹੀ ਆ ਕਿ ਇੱਧਰ ਆ ਗਏ ਸੀ ਤੇਰੇ ਕੰਨੀ?
ਉਹ ਸਾਰੇ ਠੀਕ ਠਾਕ, ਵਧੀਆ ਨੇ। ਤੁਸੀਂ ਆਪਣੀ ਸੁਣਾਓ, ਏਜੰਟ ਨਾਲ ਆਪਣੀ ਗੱਲਬਾਤ ਵਾਹਵਾ ਬਣ ਗਈ ਆ ਹੁਣ।
ਅੱਛਾ, ਫਿਰ ਤਾਂ ਇੱਧਰੋਂ ਭੇਜ ਦਿੰਦੇ ਹੋਣਗੇ ਬੰਦੇ ਨੂੰ।
ਹਾਂ, ਤੇ 2-3 ਲੱਖ ਨਾ ਤੇਰਾ ਘੱਟ ਪੈਸਿਆਂ 'ਚ ਹੀ ਕੰਮ ਕਰਵਾਵਾਂਗੇ, ਹੋਰ ਦੱਸ।
ਅੱਛਾ, ਫਿਰ ਤਾਂ ਘੈਂਟ ਕੰਮ ਹੋ ਜੂ ਫਿਰ ਤਾਂ ਯਾਰ, ਸੌਖਾ ਹੋਇਆ, ਵਧੀਆ। ਮੈਨੂੰ ਤਾਂ ਆਪ ਆਏਂ ਆ, ਇੱਧਰ ਜਾ ਕੇ ਕੋਈ ਆਪਾਂ ਕੋਈ ਕੰਮ ਵਿੱਢ ਲਈਏ ਯਾਰ, ਇੱਧਰ ਤਾਂ ਤੈਨੂੰ ਪਤਾ ਹੀ ਆ ਕਿਹੜੇ ਕੰਮ ਚੱਲਦੇ ਆ।
ਓ ਯਾਰ, ਤੂੰ ਬਾਹਰ ਆ ਜਾਏਂਗਾ ਨਾ, ਇੱਕ ਮਹੀਨੇ ਦਾ ਲੱਖ ਡੇਢ ਰੁਪਏ ਕੱਢ ਲਏਂਗਾ, ਖਰਚਾ ਪਾਣੀ ਕੱਢ ਕੇ। ਹੋਰ ਦੱਸ।
ਮੈਂ ਤਾਂ ਕਿਹਾ ਸੀਗਾ ਅੱਗੇ, ਮੈਂ ਕਿਹਾ ਮੈਂ ਉਹਨੂੰ ਬਾਪੂ ਨੂੰ ਕਿਹਾ ਸੀਗਾ, ਮੈਂ ਕਿਹਾ ਕੇਰਾਂ, ਮੈਂ ਕਿਹਾ ਜ਼ਮੀਨ ਜਮੂਨ ਜਾਂ ਆਪਾਂ ਕਰ ਲੈਂਦੇ ਆਂ ਕੇਰਾਂ, ਇੱਕ ਕਿੱਲਾ ਇੱਕ, ਇਹ ਕੇਰਾਂ ਉਹ ਕਰ ਦਾਂਗੇ, ਮੈਂ ਕਿਹਾ ਜਾਂ ਗਹਿਣੇ ਜਾਂ ਊਂ ਚੱਕ ਦਾਂਗੇ। ਮੈਂ ਫੇਰ ਕੇਰਾਂ ਉੱਧਰ ਜਾ ਕੇ ਮੈਂ ਕਿਹਾ ਸਾਲ ਚ ਕੇਰਾਂ ਪੂਰੇ ਕਰ ਲਾਂਗੇ, ਕਿੱਡੀ ਕੁ ਗੱਲ ਹੈ।
ਓ ਯਾਰ, ਕੋਈ ਗੱਲ ਨਹੀਂ, ਤੇਰੇ ਕੋਲ ਕਿੰਨੇ ਕੁ ਆ, ਮੈਨੂੰ ਇਹ ਦੱਸ, ਬਾਕੀ ਫਿਰ ਮੈਂ ਆਪੇ ਘਾਟਾ ਵਾਧਾ ਕਰ ਲੂੰਗਾ।
ਮੇਰੇ ਕੋਲੇ ਹੁਣ ਆਪਣੇ ਆ ਜਾਣਗੇ, ਕੀ ਕਹਿੰਦੇ ਹੁੰਦੇ, ਆਪਣਾ ਹੁਣ ਠੇਕਾ ਆਊਗਾ ਨਾ ਹੁਣ ਦੁਬਾਰੇ।
ਅੱਛਾ।
ਹਾਂ, ਹੁਣ ਕੇਰਾਂ ਆ ਜਾਊਗਾ ਆਪਣੇ ਕੋਲੇ, ਤੇ ਆ ਜਾਊਗਾ 12 ਕੁ ਲੱਖ ਰੁਪਈਆ ਕੇਰਾਂ ਆਊਗਾ।
ਕਦੋਂ ਕੁ ਆਉਣਾ ਉਹ?
ਆ ਜਾਊਗਾ ਬਸ ਆਪਣਾ 15-20 ਦਿਨਾਂ ਨੂੰ।
ਚਲੋ ਕੋਈ ਗੱਲ ਨਹੀਂ, ਤੇ ਨਾਲੇ ਮੈਂ ਹੁਣ ਦੱਸਾਂ, 12 ਦਿਨਾਂ ਤੱਕ ਮੈਂ ਵੀ ਆ ਜਾਣਾ ਇੰਡੀਆ, ਘਰੇ ਆਵਾਂਗੇ, ਮਿਲ ਕੇ ਫਿਰ ਗੱਲਬਾਤ ਕਰਾਂਗੇ।
ਬਸ ਆਈਂ ਫਿਰ ਮੇਰੇ ਕੋਲ ਤਾਂ ਪੱਕਾ ਆ ਕੇ ਜਾਈਂ ਤੂੰ।
ਓ ਯਾਰ, ਜ਼ਰੂਰ ਆਵਾਂਗੇ, ਰਾਤ ਰਹਿ ਕੇ ਜਾਵਾਂਗੇ ਤੇ ਨਾਲੇ ਵੀਰੇ ਤੁਹਾਨੂੰ ਨਾਲ ਈ ਲੈ ਜਾਵਾਂਗੇ, ਹੋਰ ਦੱਸ।
ਬਸ ਬੱਲੇ ਬੱਲੇ, ਫਿਰ ਤਾਂ ਯਾਰ ਉਦੋਂ ਨੂੰ ਨਾਲੇ ਆਪਣੇ ਪੈਸੇ ਆ ਜਾਣਗੇ।
ਫਾਈਲ ਫੂਲ ਨਾ ਤੇਰੀ ਲਗਵਾ ਕੇ ਆਪਾਂ ਤੈਨੂੰ ਨਾਲ ਈ ਲੈ ਜਾਵਾਂਗੇ, ਕੰਮ ਕਰਦਾ ਰਹੀਂ, ਥੋੜੇ ਥੋੜੇ ਕਟਵਾਂਦਾ ਰਹੀਂ, ਹੋਰ ਦੱਸ।
ਠੀਕ ਹੈ, ਫਿਰ ਤਾਂ ਵਧੀਆ ਹੈਗਾ। ਚਲ ਕੁਛ ਨਾ ਕੁਛ ਉੱਥੇ ਕਟਵਾਈ ਕਟਵਾਈ ਚੱਲਾਂਗੇ।
ਫਿਰ ਮੈਂ ਏਜੰਟ ਨੂੰ ਭੇਜ ਕੇ ਚੈੱਕ ਕਰਾਨਾ ਵੀਰੇ।
ਬਸ ਠੀਕ ਹੈਗਾ, ਕੋਈ ਗੱਲ ਨਹੀਂ। ਮੈਂ ਜਾ ਕੇ ਘਰੇ ਤੈਨੂੰ ਭੇਜਦਾ ਹੁਣ ਕੇਰਾਂ।
ਗਿਫਟ ਮੰਗਵਾਣਾ ਬਾਹਰੋਂ, ਕੀ ਲੈ ਕੇ ਆਈਏ ਫਿਰ ਤੁਹਾਡੇ ਵਾਸਤੇ?
ਨਾ ਨਾ, ਕੇਰਾਂ ਕੋਈ ਲੋੜ ਨਹੀਂ, ਕੇਰਾਂ ਆਪਾਂ ਫਿਰ ਇਕੱਠੇ ਚੱਲਾਂਗੇ ਉਦੋਂ, ਫਿਰ ਆਪਾਂ ਲੈ ਲਾਂਗੇ ਜਿਹੜਾ ਕੋਈ ਲੈਣਾ ਹੋਊ ਉੱਥੇ।
ਓ ਨਹੀਂ ਨਹੀਂ, ਦੱਸ ਹੁਣ ਕਿਹੜਾ ਲੈ ਕੇ ਆਈਏ? ਮੋਬਾਈਲ ਲੈ ਕੇ ਆਵਾਂ, ਵਾਚ ਲੈ ਕੇ ਆਵਾਂ?
ਓ ਨਹੀਂ ਨਹੀਂ, ਮੋਬਾਈਲ ਤਾਂ ਆਪਾਂ ਨੂੰ ਕੋਈ ਦਿੱਕਤ ਨਹੀਂ, ਬਸ ਓਕੇ ਆਪਾਂ ਜਮਾਂ।
ਚੱਲ ਕੋਈ ਨਹੀਂ, ਵਧੀਆ ਜਿਹੀ ਵਾਚ ਲੈ ਕੇ ਆਵਾਂਗੇ ਤੇ ਹੋਰ ਕਿਸੇ ਚੀਜ਼ ਦੀ ਲੋੜ ਹੋਵੇ ਸੇਵਾ ਲੈ ਤੇ ਜ਼ਰੂਰ ਦੱਸਿਆ ਜੇ।
ਠੀਕ ਹੈ, ਠੀਕ ਹੈਗਾ। ਹੋਰ?
ਹਾਂ, ਕਦੋਂ ਕੁ ਭੇਜੇਂਗਾ ਫਿਰ ਉਹਨਾਂ ਦੀਆਂ ਫੋਟੋ ਵਗੈਰਾ? ਮੈਂ
ਬਸ ਮੈਂ ਕੇਰਾਂ ਹੁਣ ਖੇਤ ਹੈਗਾ ਮੈਂ।
ਅੱਛਾ।
ਬਸ ਖੇਤੋਂ ਜਾ ਕੇ ਮੈਂ ਭੇਜ ਦੂੰਗਾ ਤੈਨੂੰ।
ਕਿੰਨੀ ਦੇਰ ਤੱਕ?
ਮੈਂ ਪਾਣੀ ਲਾਉਣ ਆਇਆ ਸੀ ਨਾ ਖੇਤ ਇੱਥੇ।
ਹਾਂਜੀ, ਹਾਂਜੀ।
ਆਪਣੇ ਆ ਨਹੀਂ ਆ ਖੇਤ ਇੱਧਰਲਾ, ਜਿਹੜਾ ਉਹ ਟਿੱਬੇ ਕੋਲੇ ਸੀ ਨਾ ਖੇਤ ਆਪਣਾ, ਆਪਾਂ ਗਏ ਤਾਂ ਸੀ ਇੱਕ ਵਾਰੀ ਜਦੋਂ ਉਹ ਆਏ ਹੋਏ ਸੀਗੇ ਮੁੰਡੇ ਨਾਲ ਉੱਥੋਂ ਕੋਟਸ਼ਮੀਰ ਵਾਲੇ।
ਹਾਂਜੀ।
ਹਾਂ, ਉਹ ਉੱਥੇ ਹੈ।
ਤੇ ਫਿਰ ਚਲਾ ਜਾ ਘਰੇ, ਕਿੰਨੀ ਦੇਰ ਤੱਕ ਜਾਏਂਗਾ?
ਨਹੀਂ, ਹਜੇ ਪਾਣੀ ਲਾਉਣ ਵਾਲਾ ਰਹਿੰਦਾ ਹੈਗਾ, ਫਿਰ ਪਾਣੀ ਟੁੱਟ ਗਿਆ, ਫਿਰ ਗਾਲਾਂ ਪੈਣਗੀਆਂ।
ਉਹ ਨਾਲੇ ਬੱਚੇ ਬੋਲੀ ਜਾਂਦੇ ਤੇਰੇ ਨਾਲ।
ਆ ਮੇਰੇ ਨਾਲ ਹੀ ਆਇਆ ਹੋਇਆ ਤੜਕੇ ਦਾ। ਉਹ ਚੱਲੀ ਜਾਂਦੇ ਆ ਨਾ, ਸ਼ਹੀਦਾਂ ਦੇ ਦਿਨ ਚੱਲੀ ਜਾਂਦੇ ਆ ਨਾ। ਤੜਕੇ ਸਦੇਹਾਂ ਉੱਠੇ ਸੀਗੇ ਤੇ ਫਿਰ ਮੈਂ ਨਾਲ ਹੀ ਲਿਆਇਆ ਜਾਏ, ਤੜਕੇ ਸਦੇਹਾਂ ਉਠਾਏ ਸੀਗੇ।
ਅੱਛਾ।
ਹਾਂ, ਫਿਰ ਮੇਰੇ ਨਾਲ ਹੀ ਆ ਗਿਆ ਇਹ।
ਓ ਯਾਰ, ਚਲਾ ਜਾਂਦਾ, ਪਤਾ ਕੀ ਗੱਲ ਆ, ਮੁੜ ਕੇ ਏਜੰਟ ਨੇ ਬਿਜ਼ੀ ਹੋ ਜਾਣਾ, ਨਾਲੇ ਮੈਂ ਵੀ ਤੈਨੂੰ ਇੱਕ ਛੋਟੀ ਜਿਹੀ ਜ਼ਿੰਮੇਵਾਰੀ ਦੇਣੀ ਆ।
ਹਾਂ, ਅੱਛਾ। ਫਿਰ ਮੈਂ ਐਂ ਕਰਦਾ, ਚੱਲਦਾ ਗਾ, ਕੋਈ ਗੱਲ ਨਹੀਂ। ਮੈਂ ਫਿਰ ਕੇਰਾਂ ਮੈਂ ਐਂ ਕਰਦਾ, ਮੈਂ ਕੇਰਾਂ
ਘਰੇ ਜਾਓ, ਨਾਲੇ ਮੈਂ ਵੀ ਇੱਕ ਛੋਟੀ ਜਿਹੀ ਜ਼ਿੰਮੇਵਾਰੀ ਦੇਣੀ ਆ ਤੁਹਾਨੂੰ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਦੱਸ ਦੀਂ, ਕੋਈ ਗੱਲ ਨਹੀਂ।
ਹਾਂ, ਤੇ ਘਰੇ ਜਾਏਂਗਾ ਤੇ ਫੇਰ ਹੀ 10 ਮਿੰਟਾਂ ਤੱਕ ਚਲਾ ਜਾਏਂਗਾ?
10 ਮਿੰਟਾਂ ਤੱਕ ਫਿਰ ਮੈਨੂੰ ਕੇਰਾਂ ਮੂਹੇ ਤਾਂ ਮਾਰਨ ਦੇ, ਮੈਨੂੰ ਪਤਾ ਲੱਗੇ, ਪਾਣੀ ਮੁੜ ਕੇ ਟੁੱਟ ਨਾ ਜਾਵੇ।
ਹਾਂਜੀ?
ਪਾਣੀ ਕੇਰਾਂ ਟੁੱਟ ਨਾ ਜਾਵੇ, ਕੇਰਾਂ ਮੈਂ ਬੰਨ੍ਹ ਮਾਰਿਆ ਮੈਂ ਸਾਰੇ ਪਾਸੇ।
ਚੱਲ ਠੀਕ ਆ ਫਿਰ, ਕਿੰਨੀ ਕੁ ਦੇਰ ਤੱਕ ਕਰਾਂ ਮੈਂ ਬੈਕ ਕਾਲ ਕਰੋਗੇ ਤੁਸੀਂ ਮੈਨੂੰ?
ਬਸ ਫਿਰ ਕਰ ਲਈਂ ਥੋੜੇ ਜਿਹੇ ਟਾਈਮ ਤੱਕ। 15-20 ਮਿੰਟਾਂ ਤੱਕ ਕਰ ਲਈਂ, ਪਹੁੰਚੂਗਾ ਵੀ, 20 ਕੁ ਮਿੰਟਾਂ ਨੂੰ ਲਾ ਲਈਂ।
ਹਾਂਜੀ?
20 ਕੁ ਮਿੰਟਾਂ ਨੂੰ ਲਾ ਲਈਂ, ਉਦੋਂ ਨੂੰ ਪਹੁੰਚੂਗਾ ਵੀ ਨਾ ਮੈਂ।
ਚਲੋ, ਕਿੰਨਾ ਕੁ ਟਾਈਮ ਲੱਗ ਜੂਗਾ?
20 ਕੁ ਮਿੰਟ, 20 ਕੁ ਮਿੰਟਾਂ ਨੂੰ ਲਾ ਲਈਂ।
ਚੱਲ ਤੁਸੀਂ ਲਾਣਾ ਮੈਨੂੰ ਫੋਨ, ਏਦਾਂ ਕਰੋ ਨਾ, ਮੇਰੀ ਨਾ WhatsApp ਦੇ ਉੱਤੇ ਨਾ ਮੈਨੂੰ ਹੈਲੋ ਹਾਈ ਦਾ ਮੈਸੇਜ ਕਰੋ ਤੁਸੀਂ।
ਬਸ ਠੀਕ ਹੈ।
ਆਈ ਹੋਈ ਨਾ WhatsApp ਦੇ ਵਿੱਚ ਕਾਲ ਕੱਟ ਕੇ ਨਾ ਮੈਨੂੰ ਇੱਕ ਵਾਰੀ ਹੈਲੋ ਹਾਈ ਦਾ ਮੈਸੇਜ ਕਰੀਂ ਹੁਣੇ।
ਹਾਂ, ਬਸ ਕਰ ਦਿੰਨਾ, ਕਰ ਦਿੰਨਾ ਜੀ।
ਹੁਣੇ ਕਰੀਂ, ਹੁਣੇ।
ਬਸ ਹੁਣੇ ਆ ਗਿਆ।
ਕਾਲ ਚ ਹੀ ਕਰ ਦੇ, ਮੈਸੇਜ ਕਰ ਹੈਲੋ ਹਾਈ।
ਕਾਲ ਚ ਹੋ ਜਾਂਦਾ ਹੁੰਦਾ ਕਾਲ ਚ?
ਮੈਂ ਇੱਕ ਮਿੰਟ ਕੱਟ ਕੇ ਲਾਨਾ, ਇੱਕ ਮਿੰਟ।
ਹਾਂਜੀ।
ਹਾਂਜੀ, ਹੁਣ ਕੱਢ WhatsApp ਦੇ ਵਿੱਚ ਆਈ ਹੋਈ ਕਾਲ।
ਅੱਛਾ, ਓਧਰੋਂ ਕੱਢਾਂ ਹੁਣ ਮੈਂ ਬੈਕ ਕਰਕੇ।
ਹਾਂ, ਇੱਕ ਮਿੰਟ। WhatsApp ਦੇ ਵਿੱਚ ਕੱਢ।
ਬਸ 1 ਮਿੰਟ ਖੜ ਜਾ, ਮੈਂ ਕੱਢ ਦਾਂਗਾ। 606 ਵਾਲੀ ਸੀ ਨਾ? ਹਾਂ, ਨਿਕਲ ਆਈ।
ਪਰੇਸ਼ਾਨ ਨਹੀਂ ਹੋਣਾ, ਜਿੱਦਾਂ ਤੁਸੀਂ ਕਹੋਗੇ ਆਪਾਂ ਕਰ ਲਾਂਗੇ, ਠੀਕ ਆ ਨਾ?
ਬਸ ਕੋਈ ਨਹੀਂ, ਤੂੰ ਹੈਗਾ, ਮੈਨੂੰ ਕਾਹਦੀ ਪਰੇਸ਼ਾਨੀ ਐ ਜਦੋਂ ਤੂੰ ਆਪਦਾ ਬੰਦਾ ਹੈਗਾ ਗਾ ਫਿਰ ਤਾਂ।
ਹਾਂ।
ਹੋਰ?
ਹਾਂ, ਮੈਸੇਜ ਆ ਗਿਆ, ਨੰਬਰ ਐ ਮੇਰਾ, ਸੇਵ ਕਰ
ਲੈ। ਬਸ ਕਰ ਲੈਣਾ, ਸੇਵ ਕਰ ਲੈਣਾ ਮੈਂ। ਠੀਕ ਐ।
ਹਾਂ, ਚਲੋ ਫਿਰ ਏਦਾਂ ਕਰੋ, ਮੈਨੂੰ ਜਾ ਕੇ ਨਾ ਘਰੇ ਫੋਟੋ ਪਾਓ ਪਾਸਪੋਰਟ ਦੀਆਂ, ਹਰ ਚੀਜ਼ ਦੀਆਂ, ਉਹ ਭੇਜ ਕੇ ਮੈਂ ਏਜੰਟ ਨੂੰ ਚੈੱਕ ਕਰਵਾ ਲੂੰ, ਫਿਰ ਮੈਂ ਤੈਨੂੰ ਇੱਕ ਛੋਟੀ ਜਿਹੀ ਜ਼ਿੰਮੇਵਾਰੀ ਵੀ ਦੇਣੀ ਆ ਤੇ ਉਹ ਗੱਲ ਪਰਸਨਲੀ ਰੱਖਣੀ ਆਪਣੇ ਦੋਵੇਂ ਭਰਾਵਾਂ 'ਚ।
ਬਸ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਮੈਂ ਅਰਸ਼ੀ ਨੂੰ ਵੀ ਕਰੂੰਗਾ ਆਪਣੇ ਵਾਲੇ ਨੂੰ, ਉਹਨੂੰ ਵੀ ਤੇਰੇ ਨਾਲ ਗੱਲ ਕਰਾਊਂ। ਉਹ ਵੀ ਕਹਿੰਦਾ ਸੀ, ਕਹਿੰਦਾ ਜੱਗੀ ਦਾ ਫੋਨ ਆਇਆ ਤਾਂ ਮੇਰੇ ਨਾਲ ਗੱਲ ਕਰਾਈਂ।
ਉਹ ਕਰਾਈਂ, ਉਹਨਾਂ ਨਾਲ ਸ਼ਾਮੀਂ ਗੱਲ ਕਰਾਈਂ ਤੂੰ।
ਬਸ ਠੀਕ ਐ, ਠੀਕ ਐ, ਚੰਗਾ।
ਕਿਸੇ ਨਾਲ ਨਾ ਕਰਾਈਂ ਅਜੇ।
ਚੰਗਾ, ਚੰਗਾ, ਠੀਕ ਐ।
ਹਾਂ, ਘਰੇ ਜਾ ਕੇ ਮੈਨੂੰ ਫੋਟੋਆਂ ਪਾ, ਹੈਂ।
ਲਾਉਣਾ, ਲਾਉਣਾ ਮੈਂ।
ਓਕੇ।